ਪੰਜਾਬ 'ਚ ਜਿਮਨੀ ਚੋਣਾਂ ਦਾ ਐਲਾਨ ਤਾਂ ਨਹੀਂ ਹੋਇਆ, ਪਰ ਜਿਮਨੀ ਚੋਣਾਂ ਦੀ ਚਰਚਾ ਖੂਬ ਹੋ ਰਹੀ ਹੈ ਤੇ ਜਿਮਨੀ ਚੋਣਾਂ ਤੇ ਉਮੀਦਵਾਰਾਂ ਦੇ ਨਾਮਾਂ ਦੀ ਚਰਚਾ ਖੂਬ ਹੋ ਰਹੀ ਹੈ। ਆਪਾਂ ਉਹਦੇ ਉੱਪਰ ਵੀ ਗੌਰ ਕਰਾਂਗੇ ਤੇ ਗੌਰ ਤਾਂ ਹਰਿਆਣੇ 'ਚ ਵੀ ਕਰਨ ਦੀ ਲੋੜ ਹੈ। ਹਰਿਆਣੇ 'ਚ ਟਿਕਟਾਂ ਨੂੰ ਲੈ ਕੇ ਜੋ ਰੱਸਾਕੱਸੀ ਖਿੱਚੋਤਾਣ ਸ਼ੁਰੂ ਹੋਈ ਹੈ, ਉਹ ਪਹਿਲੂ ਵੀ ਗੌਰ ਮੰਗਦਾ। ਚਲੋ ਸਭ ਤੋਂ ਪਹਿਲਾਂ ਬਿਲਕੁਲ ਜੀ, ਹਰਿਆਣੇ ਦੀਆਂ ਚੋਣਾਂ ਦਾ ਮਾਹੌਲ ਖਾਸਾ ਭਖ ਗਿਆ। ਚੋਣ ਕਮਿਸ਼ਨ ਤੋਂ ਤਰੀਕਾਂ ਬਦਲਾਉਣ ਦੀ ਭਾਜਪਾ ਨੇ ਕੋਸ਼ਿਸ਼ ਕੀਤੀ, ਪਰ ਚੋਣ ਕਮਿਸ਼ਨ ਨੇ ਨਾ ਹਾਂ ਕੀਤੀ ਨਾ ਨਾ ਕੀਤੀ, ਪਰ ਇਸ਼ਾਰਾ ਕਰ ਦਿੱਤਾ ਜਦੋਂ ਉਹਨਾਂ ਨੇ ਆਪਣੇ ਚੋਣ ਅਧਿਕਾਰੀਆਂ ਨੂੰ ਚੋਣਾਂ ਦੇ ਲਈ ਪੂਰੀ ਪ੍ਰਕਿਰਿਆ, ਪੂਰੀਆਂ ਤਰੀਕਾ, ਪੂਰੀਆਂ ਤਿਆਰੀਆਂ ਦੇ ਹਵਾਲੇ ਦੇਣੇ, ਨਿਰਦੇਸ਼ ਦੇਣੇ, ਹੁਕਮ ਦੇਣੇ ਸ਼ੁਰੂ ਕਰਤੇ। ਉਹ ਤੋਂ ਸਪਸ਼ਟ ਕਰਤਾ ਕਿ ਚੋਣਾਂ ਇੱਕ ਅਕਤੂਬਰ ਨੂੰ ਹੋਣਗੀਆਂ ਤੇ ਚਾਰ ਨੂੰ ਨਤੀਜੇ ਆਉਣਗੇ। ਜੰਮੂ ਕਸ਼ਮੀਰ ਤੇ ਹਰਿਆਣੇ ਦੀਆਂ ਚੋਣਾਂ ਦੇ ਨਤੀਜੇ ਇਕੱਠੇ ਆਉਣੇ ਆ, ਪਰ ਹਰਿਆਣੇ ਦੇ ਵਿੱਚ ਅਜੇ ਸੀਟਾਂ ਐਲਾਨੀਆਂ ਜਾਂ ਮਤਲਬ ਉਮੀਦਵਾਰ ਐਲਾਨੇ ਜਾਣੇ ਆ, ਜਿਸ 'ਚ ਸਭ ਦੀ ਨਜ਼ਰ ਭਾਜਪਾ ਤੇ ਕਾਂਗਰਸ ਦੀਆਂ ਉਮੀਦਵਾਰੀਆਂ ਤੇ ਹੈ। ਤੇ ਇਹਦੇ ਵਿੱਚ ਕਹਿੰਦੇ ਭਾਜਪਾ ਨੇ ਨੱਬਿਆਂ ਚੋਂ ਸੱਠ ਦੇ ਨਾਮ ਕਰੀਬ ਫਾਈਨਲ ਕਰ ਲਏ ਨੇ, ਪਚਵੰਜਾ ਤਾਂ ਕਹਿੰਦੇ ਤੈਅ ਨੇ, ਕਿਸੇ ਵੀ ਸਮੇਂ ਸੂਚੀ ਆ ਸਕਦੀ ਹੈ। ਨਰਿੰਦਰ ਮੋਦੀ ਦੀ ਅਗਵਾਈ 'ਚ ਵੀਰਵਾਰ ਦੀ ਰਾਤ ਨੂੰ ਦਿੱਲੀ 'ਚ ਬੈਠਕ ਹੋਈ ਆ ਤੇ ਉਹਦੇ ਵਿੱਚ ਕਹਿੰਦੇ ਪਚਵੰਜਾ ਨਾਮਾਂ ਤੇ ਮੋਹਰ ਲੱਗ ਪਈ ਆ। ਹੋ ਸਕਦਾ ਜਦੋਂ ਤੱਕ ਤੁਸੀਂ ਇਹ ਪ੍ਰੋਗਰਾਮ ਲਿਬਰਲ ਟੀਵੀ ਤੇ ਦੇਖ ਰਹੇ ਹੋ ਤਦ ਤੱਕ ਸ਼ਾਇਦ ਸੂਚੀ ਵੀ ਆ ਜਾਵੇ। ਪਰ ਐਤਕੀਂ ਹਰਿਆਣੇ ਦੇ ਵਿੱਚ ਭਾਜਪਾ ਦੀ ਸੂਚੀ ਦੇ ਵਿੱਚ ਤੁਹਾਨੂੰ ਪਰਿਵਾਰਵਾਦ ਵੀ ਨਜ਼ਰ ਆਊਗਾ। ਮਤਲਬ ਜਿਵੇਂ ਇੰਦਰਜੀਤ ਹੋਰਾਂ ਦੀ ਇੰਦਰਜੀਤ ਰਾਵ ਹੋਰਾਂ ਦੀ ਬੇਟੀ ਆਰਤੀ ਰਾਵ ਨੂੰ ਟਿਕਟ ਮਿਲ ਸਕਦੀ ਆ, ਹੈ ਨਾ, ਕ੍ਰਿਸ਼ਨਪਾਲ ਗੁੱਜਰ ਦੇ ਮੁੰਡੇ ਦਵਿੰਦਰ ਚੌਧਰੀ ਨੂੰ ਟਿਕਟ ਮਿਲ ਸਕਦੀ ਆ। ਹਾਂ, ਨਾਇਬ ਸਿੰਘ ਸੈਣੀ ਹਲਕਾ ਬਦਲ ਕੇ ਲਾਡਵਾ ਸਕਦੇ ਨੇ ਹੁਣ। ਸੋ ਇਹ ਤੇ ਉਧਰ ਕਾਂਗਰਸ ਦੀ ਕਹਿੰਦੇ ਸਕਰੀਨਿੰਗ ਕਮੇਟੀ ਨੇ ਸੱਠ ਨਾਂ ਫਾਈਨਲ ਕਰ ਲਏ, ਸੱਠ ਸੀਟਾਂ ਦੇ ਉੱਤੇ ਨਾਂ ਫਾਈਨਲ ਕਰ ਲਏ, ਜਿਨ੍ਹਾਂ ਚੋਂ ਤੀਹ ਦੇ ਉੱਤੇ ਇੱਕ ਇੱਕ ਨਾਮ ਆ, ਉਹ ਹੁਣ ਦਿੱਲੀ ਨੂੰ ਭੇਜ ਦੇਣਾ, ਕਹਿੰਦੇ ਹਾਈ ਕਮਾਂਡ ਮੋਹਰ ਲਾ ਸਕਦੀ ਹੈ। ਤੀਹ ਤੇ ਉੱਤੇ ਕਹਿੰਦੇ ਜੀ ਦੋ ਦੋ ਨਾਂ ਨੇ, ਜੇ ਇੱਕ ਇੱਕ ਨਾਂ ਨਾ ਬਣਿਆ ਤਾਂ ਉਹ ਦੋ ਦੋ ਨਾਂ ਹੀ ਭੇਜ ਦੇਣੇ ਹਾਈ ਕਮਾਂਡ ਨੂੰ, ਉਹ ਆਪਣੀ ਮਰਜ਼ੀ ਨਾਲ ਦੋਵਾਂ ਚੋਂ ਕਿਸੇ ਨੂੰ ਟਿਕਟ ਦੇ ਸਕਦੀ ਹੈ। ਤੀਹਾਂ ਤੇ ਅਜੇ ਮੰਥਨ ਚੱਲ ਰਿਹਾ, ਉੱਥੇ ਖਾਸੇ ਨਾਂ ਨੇ ਕਹਿੰਦੇ। ਵੈਸੇ ਖਾਸੀ ਵੱਡੀ ਗਿਣਤੀ ਦੇ ਵਿੱਚ ਐਤਕੀਂ ਉਮੀਦਵਾਰਾਂ ਨੇ ਦਾਅਵੇਦਾਰੀ ਕੀਤੀ ਸੀ ਕਾਂਗਰਸ ਦੇ ਕੋਲ, ਪੱਚੀ ਸੌ ਛਪੰਜਾ ਉਮੀਦਵਾਰ ਆਏ ਸੀ ਨੱਬੇ ਸੀਟਾਂ ਤੋਂ। ਮਤਲਬ ਕਾਂਗਰਸ ਇਸ ਗੱਲ ਤੋਂ ਖੁਸ਼ ਵੀ ਹੈ ਕਿ ਇੰਨੇ ਉਮੀਦਵਾਰ ਜੇ ਦਾਅਵੇਦਾਰ ਕਰ ਰਹੇ ਨੇ ਤਾਂ ਅਸੀਂ ਜਿੱਤ ਸਕਦੇ ਹਾਂ। ਪਰ ਕਈ ਵਾਰ ਇਹ ਬਗਾਵਤ 'ਚ ਵੀ ਬਦਲ ਜਾਂਦਾ ਤੇ ਕਾਂਗਰਸ ਦੇ ਘਰੇ ਕਲੇਸ਼ ਉੱਥੇ ਵੀ ਹੈਗਾ, ਜਿਹਦੇ ਜਿਹਦੇ ਚੋਂ ਵੀ ਭਾਜਪਾ ਆਸ ਲੱਭਦੀ ਰਹਿੰਦੀ ਹੈ। ਤੇ ਹੁਣ ਕਾਂਗਰਸ ਨੇ ਐਤਕੀਂ ਕੁਝ ਫੈਸਲੇ ਜ਼ਰੂਰ ਲਏ ਆ ਕਿ ਵੀ ਐਮਪੀ ਨੂੰ, ਮੌਜੂਦਾ ਐਮਪੀ ਨੂੰ ਟਿਕਟ ਨਹੀਂ ਦਿਆਂਗੇ ਹਰਿਆਣੇ 'ਚ, ਚੋਣ ਹਾਰੇ ਹੋਏ ਦਾਗੀ ਲੀਡਰ ਨੂੰ ਟਿਕਟ ਨਹੀਂ ਦਿਆਂਗੇ, ਜਿਹਨੇ ਪਿਛਲੇ ਇੱਕ ਸਾਲ ਦੇ ਵਿੱਚ ਵਾਪਸੀ ਕੀਤੀ ਹੋਵੇ ਪਾਰਟੀ, ਮਤਲਬ ਇੱਧਰੋਂ ਪਹਿਲਾਂ ਦਲ ਬਦਲ ਗਿਆ ਫਿਰ ਵਾਪਸ ਮੁੜਿਆ, ਉਹਨੂੰ ਟਿਕਟ ਨਹੀਂ ਦੇਵਾਂਗੇ। ਕਈਆਂ ਨੂੰ ਝਟਕਾ ਲੱਗਣਾ, ਅਠਾਰਾਂ ਵੀਹ ਉਮੀਦਵਾਰ ਲੀਡਰ ਅਜਿਹੇ ਨੇ ਕਾਂਗਰਸ ਦੇ ਜਿਹੜੇ ਇਸ ਆਸ ਨਾਲ ਵਾਪਸ ਆਏ ਸੀ ਕਿ ਟਿਕਟ ਮਿਲਣੀ ਆ। ਬਿਨਾਂ ਚੋਣ ਲੜੇ ਵੀ ਸੀਐਮ ਦਾ ਦਾਅਵੇਦਾਰ ਹੋ ਸਕਦਾ, ਜਿਹੜੇ ਬਾਗੀ ਸੁਰ ਨੇ ਉਹਨਾਂ ਨੂੰ ਠੰਡਾ ਕਰਨ ਦਾ ਤਰੀਕਾ ਹੋ ਸਕਦਾ ਤੇ ਐਮਐਲਏ ਦੀ ਟਿਕਟ ਵੀ ਕੱਟੀ ਜਾ ਸਕਦੀ ਹੈ। ਅਠਾਈ ਐਮਐਲਏਆਂ ਚੋਂ ਸੋਲਾਂ ਜਾਂ ਅਠਾਰਾਂ ਨੂੰ ਟਿਕਟ ਮਿਲਣ ਦੀ ਆਸ ਹੈ, ਦਸ ਬਾਰਾਂ ਦੀ ਟਿਕਟ ਕੱਟੀ ਵੀ ਜਾ ਸਕਦੀ ਹੈ। ਸੋ ਕਾਂਗਰਸ ਦੀ ਸੂਚੀ ਦੋ ਚਾਰ ਦਿਨਾਂ 'ਚ, ਭਾਜਪਾ ਦੀ ਅੱਜ ਜਾਂ ਭਲਕ ਤੱਕ ਆ ਸਕਦੀ ਹੈ ਤੇ ਹਰਿਆਣਾ 'ਚ ਚੋਣ ਮਾਹੌਲ ਖਾਸਾ ਭਖ ਗਿਆ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।